ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਬਾਜਾਂ ਵਾਲਿਆ ਕਰਾਂ ਕੀ ਸਿਫਤ ਤੇਰੀ, ਮਰਦਾ ਜੱਗ ਸਾਰਾ ਤੇਰੀ ਸ਼ਾਨ ਉਤੇ। ਗੜੇ ਲੋਹੇ ਦੇ ਤੈਂ ਭਰਾ ਦਿੱਤੇ ਔਰੰਗਜ਼ੇਬ ਵਰਗੇ ਹੁਕਮਰਾਨ ਉਤੇ। ਇਸ ਦੇਸ਼ ਦੀ ਜਾਨ ਵਿੱਚ ਜਾਨ ਪਾਈ, ਦੁੱਖ ਝੱਲ ਕੇ ਆਪਣੀ ਜਾਨ ਉਤੇ। ਕਰਜ਼ਾ ਰੱਬ ਦਾ ਚਰਨ ਉਤਾਰ ਕੇ ਤੇ ਕਰਜ਼ਾ ਚਾੜ੍ਹਤਾ ਹਿੰਦੁਸਤਾਨ ਉਤੇ। ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੁੱਚੇ ਸਿੱਖ ਜਗਤ ਨੂੰ, ਵਿਸ਼ਵ ਨੂੰ ਦਾਸ bibibeantkaurkhalsa ਦੇ ਜਥੇ ਵੱਲੋਂ ਲੱਖ ਲੱਖ ਵਧਾਈਆਂ ਹੋਵਣ ਜੀ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀ ਉਸਤਤ ਦੇ ਵਿੱਚ ਦੋ ਬੋਲ ਦਾਸ ਦਾ ਜਥਾ ਆਪ ਜੀ ਨਾਲ ਇਹੋ ਸਾਂਝੇ ਕਰ ਰਿਹਾ ਜੀ।
ਗੁਰੂ ਗੋਬਿੰਦ ਸਿੰਘ ਵਰਗਾ ਏ ਦੁਨੀਆ ਤੇ ਕੋਈ ਨਾ। ਗੁਰੂ ਗੋਬਿੰਦ ਸਿੰਘ ਵਰਗਾ ਏ ਦੁਨੀਆ ਤੇ ਕੋਈ ਨਾ। ਪਿਤਾ ਵਾਰਿਆ ਪੁੱਤਰ ਵਾਰੇ, ਪਿਤਾ ਵਾਰਿਆ ਪੁੱਤਰ ਵਾਰੇ, ਕੋਈ ਵੀ ਚੀਜ਼ ਲੁਕੋਈ ਨਾ। ਗੋਬਿੰਦ ਸਿੰਘ ਵਰਗਾ ਏ ਦੁਨੀਆ ਤੇ ਕੋਈ ਨਾ। ਗੁਰੂ ਗੋਬਿੰਦ ਸਿੰਘ ਵਰਗਾ ਏ ਦੁਨੀਆ ਤੇ ਕੋਈ ਨਾ। ਕੌਣ ਦੇਊਗਾ ਦੇਣਾ ਤੇਰਾ ਸਰਬੰਸ ਵਾਰਿਆ ਕੌਮ ਦੀ ਖਾਤਰ।
ਤੇਗ ਬਹਾਦਰ ਪਿਤਾ ਜਿਨ੍ਹਾਂ ਨੇ, ਕਹਿੰਦੇ ਨੇ ਸਭ ਹਿੰਦ ਦੀ ਚਾਦਰ।
ਕੌਣ ਦੇਊਗਾ ਦੇਣਾ ਤੇਰਾ ਸਰਬੰਸ ਵਾਰਿਆ ਕੌਮ ਦੀ ਖਾਤਰ।
ਤੇਗ ਬਹਾਦਰ ਪਿਤਾ ਜਿਨ੍ਹਾਂ ਨੂੰ, ਕਹਿੰਦੇ ਨੇ ਸਭ ਹਿੰਦ ਦੀ ਚਾਦਰ।
ਆਪਣੇ ਹੱਥੀਂ ਜੰਗ ਵਿੱਚ ਤੋਰੇ, ਆਪਣੇ ਹੱਥੀਂ ਜੰਗ ਵਿੱਚ ਤੋਰੇ, ਤੇਗੇ ਉਹਨਾਂ ਹੱਥੋਂ ਕੋਈ ਨਾ। ਗੋਬਿੰਦ ਸਿੰਘ ਵਰਗਾ ਏ ਦੁਨੀਆ ਤੇ ਕੋਈ ਨਾ। ਗੁਰੂ ਗੋਬਿੰਦ ਸਿੰਘ ਵਰਗਾ ਏ ਦੁਨੀਆ ਤੇ ਕੋਈ ਨਾ। ਖੰਡੇ ਬਾਟੇ ਦਾ ਪੋਹਲ ਪਿਲਾ ਕੇ ਖਾਲਸਾ ਪੰਥ ਦੀ ਸਾਜਨਾ ਕੀਤੀ।
ਗਿੱਦੜਾਂ ਦੇ ਨਾਲ ਸ਼ੇਰ ਲੜਾਏ, ਸਿੰਘ ਕੌਰ ਦੀ ਬਖਸ਼ਿਸ਼ ਕੀਤੀ।
ਖੰਡੇ ਬਾਟੇ ਦਾ ਪੋਹਲ ਪਿਲਾ ਕੇ ਖਾਲਸਾ ਪੰਥ ਦੀ ਸਾਜਨਾ ਕੀਤੀ।
ਵਾਹ ਵਾਹ
ਗਿੱਦੜਾਂ ਦੇ ਨਾਲ ਸ਼ੇਰ ਲੜਾਏ, ਸਿੰਘ ਕੌਰ ਦੀ ਬਖਸ਼ਿਸ਼ ਕੀਤੀ।
ਤੇਰਾ ਕੀਆ ਮੀਠਾ ਲਾਗੇ, ਤੇਰਾ ਕੀਆ ਮੀਠਾ ਲਾਗੇ, ਕਹਿਣੇ ਵਾਲਾ ਕੋਈ ਨਾ। ਗੋਬਿੰਦ ਸਿੰਘ ਵਰਗਾ ਏ ਦੁਨੀਆ ਤੇ ਕੋਈ ਨਾ। ਗੁਰੂ ਗੋਬਿੰਦ ਸਿੰਘ ਵਰਗਾ ਏ ਦੁਨੀਆ ਤੇ ਕੋਈ ਨਾ। ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਭਾਈ ਜੈਤੇ ਨੂੰ ਕੋਲ ਬੁਲਾਇਆ।
ਜੋ ਗੁਰਾਂ ਦਾ ਸੀਸ ਦਿੱਲੀਓਂ ਛਾਤੀ ਦੇ ਨਾਲ ਲਾ ਲੈ ਆਇਆ।
ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਭਾਈ ਜੈਤੇ ਨੂੰ ਕੋਲ ਬੁਲਾਇਆ।
ਜੋ ਗੁਰਾਂ ਦਾ ਸੀਸ ਦਿੱਲੀਓਂ ਛਾਤੀ ਦੇ ਨਾਲ ਲਾ ਲੈ ਆਇਆ।
ਨੀਚਾ ਉੱਚ ਕਰੈ ਮੇਰਾ ਗੋਬਿੰਦ, ਨੀਚਾ ਉੱਚ ਕਰੈ ਮੇਰਾ ਗੋਬਿੰਦ, ਤੇਰੇ ਬਿਨਾ ਕੋਈ ਟੋਈ ਨਾ। ਗੋਬਿੰਦ ਸਿੰਘ ਵਰਗਾ ਏ ਦੁਨੀਆ ਤੇ ਕੋਈ ਨਾ। ਗੁਰੂ ਗੋਬਿੰਦ ਸਿੰਘ ਵਰਗਾ ਏ ਦੁਨੀਆ ਤੇ ਕੋਈ ਨਾ।
ਕਰਨ ਵਾਸਤੇ ਪੰਥ ਦੀ ਧੌਣ ਉੱਚੀ, ਬਾਲੀ ਪੰਥ ਦਾ ਕੰਮ ਮਹਾਨ ਕਰ ਗਿਆ। ਬਚਿੱਤਰ ਨਾਟਕ ਐਸਾ ਖੇਡ ਗਿਆ, ਸਾਰੀ ਦੁਨੀਆ ਤਾਈਂ ਹੈਰਾਨ ਕਰ ਗਿਆ। ਭੇਜ ਦਿੱਲੀ ਦੇ ਚਾਂਦਨੀ ਚੌਂਕ ਅੰਦਰ ਪਹਿਲਾਂ ਪਿਤਾ ਦੇ ਤਾਈ ਕੁਰਬਾਨ ਕਰ ਗਿਆ। ਪੁੱਤਾਂ ਵਾਲਿਓ ਪੁੱਤਾਂ ਵਾਲੇ ਨਜ਼ਰ ਮਾਰੋ, ਪਿਤਾ ਹੱਸ ਕੇ ਪੁੱਤਾਂ ਦਾ ਦਾਨ ਕਰ ਗਿਆ।
ਬਾਜਾਂ ਵਾਲੇ ਤਾਜਾਂ ਵਾਲੇ, ਬਾਜਾਂ ਵਾਲੇ ਤਾਜਾਂ ਵਾਲੇ, ਕਲਗੀ ਧਰ ਦਸ਼ਮੇਸ਼ ਪਿਤਾ ਜੀ, ਦਸ਼ਮੇਸ਼ ਪਿਤਾ ਜੀ।
ਬਾਜਾਂ ਵਾਲੇ ਤਾਜਾਂ ਵਾਲੇ ਕਲਗੀਧਰ ਦਸ਼ਮੇਸ਼ ਪਿਤਾ ਜੀ।
ਗੁਰੂ ਮਾਨਿਓ ਗ੍ਰੰਥ ਹੈ ਕਹਿ ਕੇ ਸਭ ਸਿੱਖਾਂ ਨੂੰ ਹੁਕਮ ਕੀਤਾ ਜੀ।
ਬਾਜਾਂ ਵਾਲੇ ਤਾਜਾਂ ਵਾਲੇ ਕਲਗੀਧਰ ਦਸ਼ਮੇਸ਼ ਪਿਤਾ ਜੀ।
ਗੁਰੂ ਮਾਨਿਓ ਗ੍ਰੰਥ ਹੈ ਕਹਿ ਕੇ ਸਭ ਸਿੱਖਾਂ ਨੂੰ ਹੁਕਮ ਕੀਤਾ ਜੀ।
ਤੇਰੇ ਬਿਨਾ ਅਰਸ਼ ਕਿਸੇ ਦਰ ਅੱਗੇ, ਤੇਰੇ ਬਿਨਾ ਬੇਅੰਤ ਕਿਸੇ ਦਰ ਅੱਗੇ, ਸੀਸ ਝੁਕਾ ਕੇ ਖਲੋਈ ਨਾ। ਗੋਬਿੰਦ ਸਿੰਘ ਵਰਗਾ ਏ ਦੁਨੀਆ ਤੇ ਕੋਈ ਨਾ, ਗੁਰੂ ਗੋਬਿੰਦ ਸਿੰਘ ਵਰਗਾ ਏ ਦੁਨੀਆ ਤੇ ਕੋਈ ਨਾ। ਪਿਤਾ ਵਾਰਿਆ ਪੁੱਤਰ ਵਾਰੇ, ਪਿਤਾ ਵਾਰਿਆ ਪੁੱਤਰ ਵਾਰੇ, ਕੋਈ ਵੀ ਚੀਜ਼ ਲੁਕੋਈ ਨਾ। ਗੋਬਿੰਦ ਸਿੰਘ ਵਰਗਾ ਏ ਦੁਨੀਆ ਤੇ ਕੋਈ ਨਾ, ਗੁਰੂ ਗੋਬਿੰਦ ਸਿੰਘ ਵਰਗਾ ਏ ਦੁਨੀਆ ਤੇ ਕੋਈ ਨਾ, ਗੁਰੂ ਗੋਬਿੰਦ ਸਿੰਘ ਵਰਗਾ ਏ ਦੁਨੀਆ ਤੇ ਕੋਈ ਨਾ।
ਕੂੰਜਾਂ ਵਾਂਗ ਕੁਰਲਾ ਕੇ ਅੱਜ ਲੋਕੀ ਐਵੇਂ ਨਹੀਂ ਦਸ਼ਮੇਸ਼ ਨੂੰ ਯਾਦ ਕਰਦੇ। ਉਹ ਤਾਂ ਹਰ ਪਲ ਇਹੋ ਆਖਦੇ ਸੀ, ਮੇਰੀ ਮਾਲਕਾ ਪੂਰੀ ਫਰਿਆਦ ਕਰ ਦੇ, ਮੇਰਾ ਪਿਤਾ ਲੈ ਲੈ, ਮੇਰੇ ਪੁੱਤ ਲੈ ਲੈ, ਮੇਰਾ ਵਸਦਾ ਘਰ ਬਰਬਾਦ ਕਰ ਦੇ, ਭਾਵੇਂ ਨੋਹਾਂ ਨਾਲ ਨੋਚ ਲੈ ਮਾਸ ਮੇਰਾ, ਐ ਪਰ ਖਾਲਸਾ ਪੰਥ ਆਬਾਦ ਕਰ ਦੇ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦਾ ਦੇਣ ਹਰ ਇੱਕ ਸੰਸਾਰ ਦਾ ਪ੍ਰਾਣੀ ਚਾਹਵੇ ਤਾਂ ਦੇ ਨਹੀਂ ਜੇ ਸਕਦਾ। ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਕਮੈਂਟਾਂ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਓ ਜੀ। ਦਾਸ bibibeantkaurkhalsa ਦੇ ਸਮੁੱਚੇ ਜਥੇ ਦੀ ਫਤਿਹ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।